ਖਾ ਖਾ ਕੇ ਵੇਖਿਓ ਤੁਸੀਂ, ਆਖੋਗੇ ਅਸੀਂ ਖਾ ਖਾਧਾ ਨਹੀਂ।
ਬਾਈ ਠੀਕ ਹੈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ ਪਾਪ। ਭੁਜੰਗ ਪ੍ਰਿਆ ਛੰਦ। ਨਮਸਤੁ ਕਾਲੇ ਨਮਸਤੁ ਕਿਰਪਾਲੇ ਨਮਸਤੁ ਰੂਪੇ ਨਮਸਤੁ ਅਨੂਪੇ ਨਮਸਤੁ ਭੇਖੇ ਨਮਸਤੁ ਲੇਖੇ ਨਮਸਤੁ ਕਾਏ ਨਮਸਤੁ ਜਾਏ ਨਮਸਤੁ ਗੰਜੇ ਨਮਸਤੁ ਨਮਸਤੁ ਕਰਮੇ ਨਮਸਤੁ ਨਿਰਭਰਮੇ ਨਮਸਤੁ ਨਿਰਦੇਸ਼ ਨਮਸਤੁ ਨਿਰਭੇਸ਼ ਨਮਸਤੁ ਨਿਰਨਾਮੇ ਨਮਸਤੁ ਨਿਰਕਾਮੇ ਨਮਸਤੁ ਨਿਰਧਾਤੇ ਨਮਸਤੁ ਨਿਰਘਾਤੇ ਨਮਸਤੁ ਨਿਰਧੂਤੇ ਨਮਸਤੁ ਭੂਤੇ ਨਮਸਤੁ ਲੋਕੇ ਨਮਸਤੁ ਸ਼ੋਕੇ ਨਮਸਤੁ ਨਿਤਾਪੇ ਨਮਸਤੁ ਥਾਪੇ ਨਮਸਤੁ ਧਰਮਾਨੇ ਨਮਸਤੁ ਨਿਧਾਨੇ ਨਮਸਤੁ ਅਗਾਹੇ ਨਮਸਤੁ ਅਬਾਹੇ ਨਮਸਤੁ ਤ੍ਰਿਵਰਗੇ ਨਮਸਤੁ ਸੁਰਗੇ ਨਮਸਤੁ ਪ੍ਰਭੋਗੇ ਨਮਸਤੁ ਸੁਜੋਗੇ ਨਮਸਤੁ ਰੰਗੇ ਨਮਸਤੁ ਭੰਗੇ ਨਮਸਤੁ ਅਗਮੇ ਨਮਸਤਸੁ ਰਮੇ ਨਮਸਤੁ ਜਲਾਸੁਰ ਨਮਸਤੁ ਮਿਰਾਸੁਰ ਨਮਸਤੁ ਅਜਾਤੇ ਨਮਸਤੁ ਅਪਾਤੇ ਨਮਸਤੁ ਮਨਮੇ ਨਮਸਤਸੁ ਅਜਬੇ ਦੇਸੁ ਦੇਸ ਨਮਸਤੁ ਭੇਸ ਨਮਸਤੁ ਨਿਧਾਮੇ ਨਮਸਤੁ ਨਿਰਵਾਮੇ ਨਮः ਸਰਬ ਕਾਲੇ ਨਮः ਸਰਬ ਦਿਆਲੇ ਨਮः ਸਰਬ ਰੂਪੇ ਨਮः ਸਰਬ ਭੂਪੇ ਨਮः ਸਰਬ ਖਾਪੇ ਨਮः ਸਰਬ ਥਾਪੇ ਨਮः ਸਰਬ ਕਾਲੇ ਨਮः ਸਰਬ ਪਾਲੇ ਨਮਸਤਸੁ ਦੇਵੈ ਨਮਸਤੁ ਭੇਵੈ ਨਮਸਤੁ ਜਨਮੇ ਨਮਸਤੁ ਸੁਬਾਨਮੇ ਨਮः ਸਰਬ ਗਾਨੇ ਨਮः ਸਰਬ ਭਾਨੇ ਨਮः ਸਰਬ ਰੰਗੇ ਨਮः ਸਰਬ ਭੰਗੇ ਨਮः ਕਾਲ ਕਾਲੇ ਨਮਸਤਸੁ ਦਿਆਲੇ ਨਮਸਤੁ ਵਰਣੇ ਨਮਸਤੁ ਮਰਣੇ ਨਮਸਤੁ ਜਰਾਰੰ ਨਮਸਤੁ ਕਰਤਾਰੰ ਨਮੋ ਸਰਬ ਧੰਦੇ ਨਮੋਸਤ ਅਬੰਦੇ ਨਮਸਤੁ ਨਿਰਸਾਕੇ ਨਮਸਤੁ ਨਿਰਵਾਕੇ ਨਮਸਤੁ ਰਹੀਮੇ ਨਮਸਤੁ ਕਰੀਮੇ ਨਮਸਤੁ ਅਨੰਤੇ ਨਮਸਤੁ ਮਹੰਤੇ ਨਮਸਤਸੁ ਰਾਗੇ ਨਮਸਤੁ ਸੁਹਾਗੇ ਨਮः ਸਰਬ ਸੋਖੰ ਨਮः ਸਰਬ ਪੋਖੰ ਨਮः ਸਰਬ ਕਰਤਾ ਨਮः ਸਰਬ ਹਰਤਾ ਨਮः ਜੋਗ ਜੋਗੇ ਨਮः ਭੋਗ ਭੋਗੇ ਨਮः ਸਰਬ ਦਿਆਲੇ ਨਮः ਸਰਬ ਪਾਲੇ। ਜਾਜਰੀ ਛੰਦ ਤੁਧ ਪ੍ਰਸਾਦ। ਅਨੂਪ ਹੈ ਅਨੂਪ ਹੈ ਜੂ ਹੈ ਅਮੀਕ ਹੈ ਰਿਪੀਕ ਹੈ ਧੰਦ ਹੈ ਬੰਧ ਹੈ ਨਿਰਭੁਜ ਹੈ ਸੂਝ ਹੈ ਕਾਲ ਹੈ ਜਲ ਹੈ ਲਹ ਹੈ ਜਹ ਹੈ ਅਨੰਤ ਹੈ ਮਹੰਤ ਹੈ ਅਲੀਕ ਹੈ ਇੰਦਰੇ ਸਰੀਕ ਹੈ ਨਿਰਲੰਭ ਹੈ ਸੰਭ ਹੈ ਗਮ ਹੈ ਜਮ ਹੈ ਭੂਤ ਹੈ ਛੂਤ ਹੈ ਲੋਕ ਹੈ ਸੋਕ ਹੈ ਕਰਮ ਹੈ ਭਰਮ ਹੈ ਜੀਤ ਹੈ ਭੀਤ ਹੈ ਅਬਾਹ ਹੈ ਅਗਾਹ ਹੈ ਮਾਨ ਹੈ ਨਿਧਾਨ ਹੈ ਅਨੇਕ ਹੈ ਬ੍ਰੇਕ ਹੈ। ਭੁਜੰਗ ਪ੍ਰਿਆ ਛੰਦ। ਨਮੋ ਸਤਮਾਨੇ ਸਮਸਤੀ ਨਿਧਾਨੇ ਨਮਸਤੁ ਨਨਾਥੇ।
ਨਮ ਸਸਤਰ ਪਾਣੇ ਨਮੋ ਅਸਤਰ ਮਾਣੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਭੇਖੀਆ ਭਰਮੀਆ ਭੂਤੀਆ ਭੂਤੇ ਨਮੋ ਜੋਗ ਜੋਗੇਸ਼ਵਰੰ ਕਰਮ ਜੁਗਤੇ ਨਮੋ ਨੇਤ ਨਾਰਾਇਣੇ ਕਰੂਪੇ ਪੌੜੀ। ਜੰਗ ਮਸਾਬਾ ਬਜੇ ਅਰਣ ਘੁਰੇ ਨਗਾਰੇ ਚਾਵਲੇ ਝੂਲਣ ਨੇਜੇ ਬੈਰਕਾਨੀ ਸਾਣ ਲਸਣ ਲਸਾਵਲੇ ਢੋਲ ਨਗਾਰੇ ਪਾਉਣ ਦੇ ਉਂਗਣ ਜਾਣ ਜਟਾਵਲੇ ਦੁਰਗਾ ਦਾਨੁ ਡਹੇ ਰਾਣ ਨਾਦ ਵੱਜਣ ਖੇਤ ਬਿਹਾਵਲੇ ਵੀਰ ਪਰੋਤੇ ਬਰਛੀਆਂ ਜਣ ਡਾਲ ਚਮਟੇ ਆਵਲੇ ਇੱਕ ਵੱਡੇ ਤੇਗੀ ਤੜਫੀਆਂ ਨੇ ਮਾਤ ਪੀਤੇ ਲੁੱਟਣ ਬਾਵਲੇ ਇੱਕ ਚੁਣ ਚੁਣ ਝਾੜੋ ਕੱਢੀਆਂ ਨੇ ਰੇਤ ਵਿੱਚੋਂ ਸੋਏ ਨਾ ਡਾਵਲੇ ਗਦਾ ਤਰਸੂਲਾਂ ਬਰਛੀਆਂ ਤੀਰ ਵਗਣ ਖਰੇ ਉਤਾਵਲੇ ਜੰਡ ਸੇ ਭਜੰਗਮ ਸਾਵਲੇ ਮਾਰ ਜਾਵਣ ਵੀਰ ਰਹਾਵਲੇ ਪੌੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ ਧਾਏ ਰਾਗਾਂ ਦੇ ਦੋਹਰੇ ਰਣ ਸੰਗਰੀਆ ਲੇ ਸੂਦਲ ਪੇਟ ਸੂਹਰੇ ਸਰਦਾਰ ਸਿੱਟਾਲੇ ਉਖਲੀਆਂ ਨਾਸਾਂ ਜਿਨ੍ਹਾਂ ਨੂੰ ਜਾਪਣ ਆਲੇ ਧਾਏ ਦੇਵੀ ਸਾਹਮਣੇ ਵੀਰ ਮੁੱਛਰੀਆ ਲੇ ਸੁਰਪਤ ਜਿਹੇ ਲੜ ਹੱਟੇ ਵੀਰ ਟਲੇ ਨਾ ਟਾਲੇ ਗੱਜੇ ਦੁਰਗਾ ਘਿਣ ਕੈ ਜਨ ਘਰੀਨ ਕਾਲੇ ਪੌੜੀ। ਚੋਟ ਪਈ ਖਰਜਾਮੀ ਤੇਰਾ ਮੁਕਾਬਲਾ ਘਿਰ ਲਈ ਵਰਿਆਮੀ ਦੁਰਗਾ ਆਏ ਕੈ ਰਾਕਸ ਵੱਡੇ ਲਾਮੀ ਭੱਜ ਨਾ ਜਾਣਦੇ ਅੰਤ ਹੋਏ ਸਰਗਾਮੀ ਮਾਰੇ ਦੇਵਤਾ ਪੌੜੀ। ਅਗਣਤ ਕਰੇ ਨਗਾਰੇ ਦਣਾ ਭੜੰਦਿਆਂ ਪਾਏ ਮੈਂ ਖਲ ਭਾਰੇ ਦੇਵਾਂ ਦਾਨਵਾਂ ਵਾਹਨ ਫਟਕਰਾ ਦੇ ਰਾਖਸ ਰੋ ਸਾਧ ਬੁਲਾਇਆ ਰਾਜ ਅਬ ਖੇਖ ਨੂੰ ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦਾ ਚਾਦੈ ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਗੱਜ ਕੇ ਜੈਕਾਰਾ ਜਾਵੇ ਨਿਹਾਲ ਹੋ ਜਾਵੇ ਸਰਬੱਤ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਮਹਾਰਾਜ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਉਹ ਨਾਂ ਲਿਖ ਕੇ ਦੇ ਦੇਣੇ ਸੀ ਤੇ ਨਾਲੇ ਮਾਲਾ ਸਾਹਿਬ ਲੈ। ਰਣ ਦੇਖ ਸਭੈ ਰਹਿ ਸਾਵੇਂਗੇ ਭਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵੇਂਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵੇਂਗੇ। ਭਾਈ ਕੇ ਕਾਰਗ ਜਾਵੇ ਨਿਹਾਲ ਜਾਵੇ ਨੇਕ ਕਲੰਕ ਅਵਤਾਰ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਨਾਮ।
ਗਿਆਨ ਗਿਆਨ ਦਾ ਸਮੁੰਦਰ ਗਰੀ ਗੁਰਬੇ ਦੀ ਢਾਲ, ਉਹ ਗੁਰੂ ਘਰ ਦੇ ਦੋਖੀਆ ਆਪਣੀ ਮੱਤ ਸੰਭਾਲ। ਛੱਕ ਕੇ ਦੇਗਾ ਕਸ ਕੇ ਤੇਗਾ, ਜੋਧੇ ਲੜਨ ਮੈਦਾਨ, ਹਰ ਮੈਦਾਨ ਫਤਿਹ ਸਾਡੀ, ਸਿੰਘ ਕਰਨ ਫਰਮਾਨ। ਸਾਰੀ ਧਰਤੀ ਸਾਰਾ ਆਸਮਾਂ ਨਾ ਪ੍ਰਕਿਰਤੀ ਸਿੰਘ ਸਮਾਨ। ਸਭ ਬੇਨਤੀ ਖਾਲਸਾ ਪੰਥ ਕਰੇ, ਵਾਹਿਗੁਰੂ ਕਾ ਤੇਰੇ ਧਿਆਨ ਕਰੇ। ਕਿਆ ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰਬਰੇ ਕਾਲ ਤੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ।
ਪੰਥ ਕਾਲ ਦੀ
ਕਰਾਂ ਸ਼ੁਰੂ। ਉਹ ਸੁਖਿਆ ਸੁਖ ਵਰਤਾਈ, ਦੁੱਖਾਂ ਮਲੇਸ਼ਾਂ ਦਾ ਕਰੀ ਨਾਸ਼, ਨਾਨਕ ਸੁੱਖਾ ਛਕਦਿਆਂ ਸਭੇ ਕਾਰਜ ਰਾਸ। ਭੰਗ ਤੇ ਨਿਹੰਗ ਜੀ ਨੇ ਤਿੰਨੇ ਲੋਕ ਤਾਰੇ ਨੇ, ਭੰਗ ਸੋਈ ਪੀਂਦੇ ਜਿਹੜੇ ਭੰਗ ਤੋਂ ਨਿਆਰੇ ਨੇ। ਉੱਚਾ ਬੂਟਾ ਭੰਗ ਦਾ ਟੱਪ ਸਕੇ ਨਾ ਕੋਏ, ਭੰਗੀ ਆ ਕੇ ਟੱਪ ਕੇ ਸ਼ਾਵਾ ਸ਼ਾਵਾ ਹੋਏ। ਉਹ ਸੁਖਿਆ ਤੇਰੀਆਂ ਸਫਾਈਆਂ, ਸਖੀਆਂ ਹੁਮ ਹੁਮ ਦੀਆਂ ਜਾਈਆਂ, ਰਸਤਾਂ ਬਸਤਾਂ ਲੈ ਕੇ ਆਈਆਂ, ਖਾਲਸੇ ਨੇ ਚਰਨੀ ਲਾਈਆਂ। ਸੁੱਖਾ ਛਕਈਆਂ ਨੂੰ, ਛਿੱਤਰ ਪੋਲਾ ਕਈਆਂ ਨੂੰ, ਜੁੱਤੀਆਂ ਲੰਬੜਦਾਰਾਂ ਨੂੰ, ਕਾਲੇ ਪਾਣੀ ਕੋਕਿਆਂ ਨੂੰ, ਰਗੜੇ ਗਾੜੇ ਡਾਂਡਲੇ ਨਿਹੰਗ ਸਿੰਘਾਂ ਨੂੰ। ਸੁੱਖਾ ਪੀਓ ਮਿਹਰਬਾਨ, ਝੂਲੇ ਕਲਗੀ ਕੇ ਨਿਸ਼ਾਨ, ਜੰਮੇ ਹਿੰਦੂ ਮਰੇ ਮੁਸਲਮਾਨ, ਖਾਲਸਾ ਰਹੇ ਅਮਨੋ ਅਮਾਨ। ਘਰੇ ਗਿਆ ਨਿਹਾਲੋ ਜਾਵੇ, ਆ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕੋਟ ਚੜਨਾ
ਕਰ ਜਾਵੇ ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਰ ਜਾਵੇ ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਰ ਜਾਵੇ ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਰ ਜਾਵੇ ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਗਰ ਆਪੇ ਲੈ ਲਾ।
ਕਰ ਜਾਵੇ ਨਿਹਾਲ ਜਾਵੇ।